ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਇਹ ਵੀਡੀਓ ਸਿਰਫ ਐਂਟਰਟੇਨਮੈਂਟ ਵਾਸਤੇ ਆ।
तो चलिए शुरू करते हैं।
ਗਲਤ ਨਾ ਬੋਲੋ ਕੋਈ, ਦਵਾਈ ਐਲਰਜੀ ਕਰ ਗਈ ਆ, ਖਾਰਸ਼ ਹੁੰਦੀ ਸਰੀਰ ਤੇ। ਡਾਕਟਰ ਘੱਟ ਤੇ ਮੈਡੀਸਨ ਤੂੰ ਜ਼ਿਆਦਾ ਲੱਗ ਰਿਹਾ, ਜਿਵੇਂ ਦੇ ਤੂੰ ਲੱਛਣ ਕਰਦਾ। ਤੂੰ ਲੋਕਾਂ ਨੂੰ ਠੀਕ ਹੀ ਕਰਨਾ, ਤੇਰੇ ਤਾਂ ਆਪਣੇ ਲੱਛਣ ਮਾੜੇ ਆ।
ਪਹਿਲੀ ਤੱਕਣੀ ਦੇ ਵਿੱਚ ਦਿਲ ਮੋੜਿਆ ਵੇ।
ਸੰਗੇ ਭਾਊ ਦਾ ਡੈਡੀ, ਅਠਰੰਗੀ ਪੀਂਘ, ਅਮਰੀਸ਼ ਪੁਰੀ ਦੇ ਚਾਚੇ ਦਾ ਮੁੰਡਾ। ਪਤੰਦਰ ਪੱਗ 'ਚ ਸਤਰੰਗੀ ਪੀਂਘ ਪਾਈ ਫਿਰਦਾ।
ਤੇਰੇ ਮਹਿੰਦੀ ਰੰਗ ਪੱਗ ਦੇ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ।
ਘਰ ਵਾਲੀ ਚੁੰਨੀਆਂ ਲੱਭੀ ਜਾਂਦੀ ਆ ਤੇ ਇਧਰ ਕੋਚ ਸਾਹਿਬ ਹੋਰ ਹੀ ਕੰਮ ਕਰਦਾ। ਤਾਸ਼ ਵਿੱਚ ਜੋ ਪਾਨ ਦੇ ਬਾਦਸ਼ਾਹ ਵਰਗਾ ਲੱਗਦਾ ਪਤੰਦਰ। ਤੇਰੀ ਪੱਗ ਵਿੱਚ ਇਕੱਲਾ ਮਹਿੰਦੀ ਰੰਗ ਛੱਡ ਕੇ ਬਾਕੀ ਸਾਰੇ ਰੰਗ ਨੇ।
ਮਨੀ ਓਏ ਸੋਹਣਿਆ, ਬੜਾ ਰੋਮਾਂਟਿਕ ਮੌਸਮ ਆ, ਜਾਵੇ ਮੀਂਹ ਪੈਂਦਾ। ਕਿਉਂ ਕਰਾਤੀ ਨਾ ਠੰਡ ਫੇਰ?
ਸਾਡਾ ਟਰਾਂਸਫਰ ਮੱਚਿਆ ਪਿਆ, ਦੱਸ ਕਿੱਥੋਂ ਆਵਾਂ, ਕਿਵੇਂ ਆਵਾਂ? ਮੇਰੀ ਘਰ ਵਾਲੀ ਨਹੀਂ ਆਉਣ ਦਿੰਦੀ।
ਟੁੱਟਾ ਦਿਲ ਲੈ ਕੇ ਬਿੰਦੂ ਜੀ ਕੇ।
ਮੈਂ ਤਾਂ ਖਬਰਾਂ ਤੇ ਵੀ ਨੱਚ ਲੈਣਾ, ਇਹ ਤਾਂ ਫਿਰ ਵੀ ਸੈਡ Song ਆ। ਸੈਡ Song ਵੀ ਨਹੀਂ ਬਖਸ਼ਦਾ ਪਤੰਦਰ। ਬਾਈ ਕਦੋਂ ਤੱਕ ਠੀਕ ਹੋ ਜਾਏਗਾ?
ਦਿਖਾਊਗਾ ਲਿਖੂ ਕਾਲ ਕਾਲੀ।
ਦਿਲ ਹੀ ਟੁੱਟਿਆ, ਲੱਤਾਂ ਤਾਂ ਸਹੀ ਆ, ਚੱਜ ਨਾਲ ਨੱਚ ਲਾ। ਬਾਈ ਡਾਂਸ ਨਹੀਂ ਆਉਂਦਾ, ਸ਼ਰਮ ਤਾਂ ਆਉਂਦੀ ਹੋਣੀ ਆ, ਉਹੀ ਕਰ ਲਾ। ਬੱਬੂ ਮਾਨ ਦੀ ਕੱਛ ਦਾ ਵਾਲ।
ਤੂੰ ਕਿੱਥੇ ਆ? ਮੈਂ ਮੈਂ ਬੱਤੀ ਨੂੰ ਹੱਥ ਲਾ ਲੈਣਾ ਵਾ। ਮੇਰੇ ਨਾਲ ਗੱਲ ਵੀ ਨਹੀਂ ਤੂੰ ਕਰਦਾ ਹੈਗਾ। ਦੀਪੂ ਕਿੱਥੇ ਗਿਆ ਤੂੰ?
ਤੇਰੀ ਜੀਭ ਨੂੰ ਕੁਝ ਕਿਉਂ ਨਹੀਂ ਹੁੰਦਾ? ਸਾਰਾ ਸਿਆਪਾ ਹੀ ਖਤਮ ਹੋ ਜੇ। ਸਾਰਾ ਦਿਨ ਦੀਪੂ ਦੀਪੂ ਕਰਦੀ ਰਹਿੰਦੀ ਆ। ਮੈਂ ਤਾਂ ਚੱਲਿਆ ਚੰਡੀਗੜ੍ਹ ਨਾਮ ਚੇਂਜ ਕਰਵਾਉਣ, ਇਹਨੇ ਤਾਂ ਆਤੀ ਚੁੱਕੀ ਪਈ ਆ।
ਮੈਂ ਤੈਨੂੰ ਦੱਸਦਾ ਨਹੀਂ ਤੇ ਮੈਂ ਤੈਨੂੰ ਲੱਭਣ ਆ ਜਾਂਦੀ ਆ। ਵੇਲਾ ਦੀਪੂ ਆ ਜਾ ਘਰੇ। ਕਿੱਥੇ ਗਿਆ ਵਾ? ਮੈਂ ਬੱਤੀ ਨੂੰ ਹੱਥ ਲਾ।
ਦੀਪੂ ਨੂੰ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਬਾਈ ਲੈ ਗਿਆ ਚੱਕ ਕੇ। ਮੈਂ ਇਟਲੀ ਆ, ਤੇਰੇ ਤੋਂ ਦੁਖੀ ਹੋ ਕੇ ਆਇਆ।
ਦੀਪੂ, ਮੇਰੀ ਗੱਲ ਸੁਣ ਲਿਆ, ਸਾਰੇ ਹੁਣ ਮਜ਼ਾਕ ਉਡਾਉਂਦੇ ਆ ਤੇਰਾ, ਕਹਿੰਦੇ ਤੂੰ ਲੱਭਦੀ ਰਹਿੰਦੀ, ਚਦਾਈਆਂ ਵਾਂਗੂ ਲੱਭਦੀ ਰਹਿੰਦੀ ਆ, ਲੱਭਦੀ ਰਹਿੰਦੀ ਸਾਰੇ।
ਮੈਂ ਦੀਪੂ ਪਹਾੜਾਂ ਵੱਲ ਜਾਂਦਾ ਦੇਖਿਆ, ਜਾਂ ਭੱਜ ਜਾ।
ਏਦਾਂ ਕਹਿੰਦੇ, ਕੋਈ ਕਹਿੰਦਾ ਤੂੰ ਦੀਪੂ ਦੇ ਨਾਂ ਤੇ ਵੀਡੀਓ ਪਾਈ ਜਾਂਦੀ, ਦੀਪੂ ਦੇ ਨਾਂ ਤੇ ਵੀਡੀਓ ਪਾਈ ਜਾਂਦੀ, ਹੁਣ ਤੇ ਲੱਭ ਜਾ। ਫਿਰ ਕਹਿੰਦਾ ਗੁੱਸੇ ਨਾਲ ਬੋਲਦੀ ਆ।
ਤੇਰੇ ਕਰਕੇ ਮੈਨੂੰ ਮੇਰੇ ਘਰਦਿਆਂ ਨੇ ਰਾਤੀ ਕੁੱਟਿਆ। ਏਦਾਂ ਦਾ ਬੰਦਾ ਜ਼ਿੰਦਗੀ 'ਚ ਨਹੀਂ ਦੇਖਿਆ ਜਿਹੜਾ ਸੈਡ Song ਤੇ ਵੀ ਨੱਚੀ ਜਾਂਦਾ।
ਹੋ ਰੋਟੀ ਖਾਧੀ ਨੀ ਤੂੰ ਪੱਕੀ ਹੋਈ ਰਕਾਨ ਦੀ, ਪੈ ਗਈ ਆਦਤ ਵੇ ਬਾਹਰ ਦੀਆਂ ਖਾਣ ਦੀ।
ਉਹਨੇ ਰੋਟੀ ਖਾਧੀ ਨਹੀਂ ਤੇ ਸਾਨੂੰ ਤੂੰ ਨਹੀਂ ਖਾਣ ਦੇਣੀ। ਵੀਰੇ, ਇਹੋ ਥਾਲੀ ਫੜ ਕੇ ਮੇਰੇ ਸਿਰ 'ਚ ਮਾਰ।
ਸੌਖੇ ਨੀ ਕੁੜੇ ਢਿੱਡ ਪਾਲਣੇ, ਰੰਗ ਪਿੰਕ ਵੀ ਕੁੜੀ ਦਾ ਫਿੱਕਾ ਪਾਤਾ।
ਬਾਈ, ਪਿੱਛੇ ਵਾਲੀ ਡੱਬੀ ਦੀ ਤਾਰ ਖਿੱਚ ਕੇ ਮੇਰੇ ਮੱਥੇ ਤੇ ਲਾ ਦੇ। ਵੀਰੇ, ਕਿਹੜੇ ਰੂਟਾਂ ਤੇ ਜਾਣਾ ਮੈਨੂੰ ਵੀ ਦੱਸੀ, ਮੈਂ ਤੇਰੀ ਗੱਡੀ ਥੱਲੇ ਆਉਣਾ।
ਸ਼ੁਕਰਾਂ ਨੇ ਰੱਬ ਤੋਂ ਲਿਆ ਤੈਨੂੰ ਲੇਖਾਂ 'ਚ ਬਿਠਾ।
ਹੁਣ ਤੋਂ ਮੈਂ ਵੀ ਛੱਤ ਤੇ ਪਾਣੀ ਰੱਖਿਆ ਕਰਨਾ। ਤੇਰੇ ਆਂਢੀ ਗੁਆਂਢੀ ਚੰਗੇ ਲੱਗਦੇ ਜਿਨ੍ਹਾਂ ਨੇ ਭਾਨੀ ਨਹੀਂ ਮਾਰੀ।
ਮੋਤੀ ਪੁੰਨ ਕੀਤੇ ਹੋਣੇ ਲੱਗਦਾ ਜੱਟੀ ਦੇ ਜਿਹੜੇ ਤੇਰੇ ਨਾਲ ਸੰਜੋਗ ਗਏ।
ਪਿੱਛੇ ਪਏ ਸਰਾਣੇ ਨਾਲ ਮੇਰਾ ਸਾਹ ਘੁੱਟ ਦੇ। ਕਰਜ਼ੇ ਨਾਲ ਨਹੀਂ ਮਰਨਾ, ਏਦਾਂ ਦੀਆਂ ਰੀਲਾਂ ਦੇਖ ਦੇਖ ਮਰਨਾ ਅਸੀਂ। ਵੀਰ, ਮੈਂ ਤੇਰੀ ਸਾਰੀ ਵੀਡੀਓ ਬਹੁਤ ਵੱਡਾ ਜਿਗਰਾ ਕਰਕੇ ਦੇਖੀ।
ਓਏ, ਕੀ ਗੰਦ ਪਾਇਆ ਹੋਇਆ ਤੁਸੀਂ? ਚੁੱਪ ਕਰ।
ਹਟੀ ਨਾ ਬਾਬਾ ਜਿੰਨਾ ਚਿਰ ਬੀਬੀ ਨੀਲੇ ਡਰਮ 'ਚ ਨਹੀਂ ਪਾਉਂਦੀ ਤੈਨੂੰ।
ਜੱਟ ਬੰਦਾ ਮਾਰ ਕੇ ਆਇਆ, ਨਾ ਉਹਦਾ ਪਤਾ ਲੱਗਿਆ ਨਾ ਤੇਰਾ ਪਤਾ ਲੱਗਿਆ।
ਜੇ ਮਰ ਗਈ ਨਾ ਰੋਟੀ ਬਿਨਾ ਔਖਾ ਹੋ ਜੂ, ਫਿਰ ਝਾਕੇਗਾ। ਬਾਬਾ, ਤੂੰ ਬੁੜੀ ਮਾਰ ਦੇਣੀ ਕਿਸੇ ਦਿਨ।
ਤੇਰੇ ਪਿੱਛੇ ਖੌਰੇ ਕਿਹਦੇ ਕਿਹਦੇ ਨਾਲ ਲੜੀਆਂ, ਕੋਈ ਬੋਲ ਨਾ।
ਕਲਯੁੱਗ ਨਾ, ਕਾਲਿਆਂ ਦਾ ਯੁੱਗ। ਅਸੀਂ ਤਾਂ ਲੱਗਦਾ ਦੁਨੀਆ ਤੇ ਬਸ ਲੋਕਾਂ ਦੇ ਨਿਆਣੇ ਖਿਡਾਉਣ ਹੀ ਆਏ ਆ।
ਖਿਲਾਫ ਤੇਰੇ ਸੁਣਿਆ, ਥੋੜਾ ਜਿਹਾ ਦਿਮਾਗ ਉੱਤੇ ਜ਼ੋਰ ਪਾ ਕੇ ਵੇਖੀ ਤੈਨੂੰ ਖਾ।
ਹਜ਼ਾਰਾਂ ਵਿੱਚੋਂ ਵੀ ਲੱਗਦਾ ਅੱਖਾਂ ਬੰਦ ਕਰਕੇ ਚੁਣਿਆ। ਵੀਰ, ਦੱਸੀ ਜ਼ਰੂਰ ਕਿ ਕਿਸ ਬਾਬੇ ਕੋਲ ਚੌਂਕੀ ਭਰਦਾ। ਬਸ ਦੋ ਕਿਸ਼ਤਾਂ ਰਹਿ ਗਈਆਂ, ਮੈਂ ਫੋਨ ਹੀ ਵੇਚ ਦੇਣਾ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।